ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਪਟੇਲ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਜੀ ਜੀ ਭੰਗੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਗੱਲਬਾਤ ਨਵਜੋਤ ਸਿੰਘ ਸਿੱਧੂ ਹਮਲਾਵਰ ਨੇ ਇਸ ਵੇਲੇ, ਸਿੱਧੂ ਸਾਹਿਬ ਹਮਲਾਵਰ ਨੇ, ਉਹ ਮੌਜੂਦਾ ਸਰਕਾਰ ਦੇ ਉੱਪਰ ਵੀ ਹਮਲਾਵਰ ਨੇ, ਆਪਣੀ ਹੀ ਲੀਡਰਸ਼ਿਪ ਦੇ ਉੱਪਰ। ਪਿੱਛੇ ਜੇ ਬੁਲਾਏ ਵੇ ਸੀ, ਹਾਈ ਕਮਾਂਡ ਨਾਲ ਗੱਲਬਾਤ ਹੋਈ, ਉਸ ਤੋਂ ਬਾਅਦ ਥੋੜ੍ਹੇ ਜਿਹੜੇ ਰੁੱਖ ਨੇ ਉਹ ਠੰਡੇ ਨੇ। ਬਠਿੰਡਾ ਦੇ ਵਿੱਚ ਇੱਕ ਲੋਕ ਮਿਲਣੀ ਪ੍ਰੋਗਰਾਮ ਦੇ ਤਹਿਤ ਹੋਰ ਪ੍ਰੋਗਰਾਮ ਰੱਖਤੇ ਗਏ। ਕਾਂਗਰਸ ਦਾ ਆਪਸੀ ਸੰਕਟ ਹੈ, ਵੈਸੇ ਤਾਂ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਅੱਜ ਦਾ ਸੰਕਟ ਨਹੀਂ ਤੇ ਇਕੱਲੇ ਪੰਜਾਬ ਦਾ ਹੀ ਨਹੀਂ, ਕਿੰਨੀਆਂ ਸਟੇਟਾਂ ਦੇ ਵਿੱਚ ਤਾਂ ਆਪਸੀ ਰੌਲਾ ਚੱਲੀ ਜਾਂਦਾ ਕਾਂਗਰਸ ਦਾ, ਤੇ ਇਸੇ ਕਰਕੇ ਫਿਰ ਇਹ ਉੱਥੇ ਨੁਕਸਾਨ ਦੇ ਵਿੱਚ ਵੀ ਚਲੇ ਜਾਂਦੇ ਨੇ। ਇੰਦਰਾ ਗਾਂਧੀ ਦੇ ਟਾਈਮ ਤੱਕ ਆਪਾਂ ਦੇਖਦੇ ਰਹੇ ਹਾਂ, ਉਸ ਤੋਂ ਬਾਅਦ ਇਹ ਲੀਡਰਸ਼ਿਪ ਦੇ ਵਿੱਚ ਇਹ ਚੱਲਦਾ ਰਿਹਾ ਜਿਹੜਾ ਕਿ ਲੀਡਰਸ਼ਿਪ ਦਾ ਆਪਸੀ ਉਹਨਾਂ ਦਾ ਕੰਪੀਟੀਸ਼ਨ ਸੀ। ਅੱਜ ਪੰਜਾਬ ਦੀ ਕਾਂਗਰਸ ਦੀ ਸਥਿਤੀ ਕੀ ਹੈ? ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਸਾਹਿਬ ਹੋਰਾਂ ਦਾ ਇੱਕ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਸੰਬੋਧਨ ਹੋ ਰਹੇ ਸੀ ਕਿ ਏਕ ਥੀ ਕਾਂਗਰਸ, ਉਹ ਲਾਈਵ ਸੀ, ਕਹਿੰਦੇ ਸੀ ਏਕ ਥੀ ਕਾਂਗਰਸ, ਉਹਦੇ ਤੇ ਸਿੱਧੂ ਸਾਹਿਬ ਨੇ ਜਵਾਬ ਦਿੱਤਾ। ਸੋ ਨਵਜੋਤ ਸਿੰਘ ਸਿੱਧੂ ਤੇ ਪੰਜਾਬ ਦੀ ਕਾਂਗਰਸ ਡਾਕਟਰ ਸਾਹਿਬ ਕਿੱਥੇ ਕੁ ਖੜੀ ਹੈ? ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਕੋਈ ਇੰਪਰੂਵਮੈਂਟ ਹੈ ਇਹਦੇ 'ਚ ਜਾਂ ਇਹ ਨਿਘਾਰ ਦੇ ਵਿੱਚ ਗਏ ਨੇ, ਆਖਰ ਕੀ ਇਹਨਾਂ ਦਾ ਬਣੂਗਾ? ਕੀ ਡਾਕਟਰ ਸਾਹਿਬ ਤੁਸੀਂ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਇਹਦੇ ਪੂਰੇ ਇਸ ਗੱਲਬਾਤ ਨੂੰ? ਜੀ
ਭੰਗੂ ਸਾਹਿਬ, ਦੇਖੋ ਗੱਲ ਇਹ ਹੈ ਕਿ ਕਾਂਗਰਸ ਦਾ ਸੰਕਟ ਪੰਜਾਬ ਦਾ ਨਹੀਂ ਹੈ, ਕਾਂਗਰਸ ਦਾ ਸੰਕਟ ਅਸਲ 'ਚ ਸੈਂਟਰਲ ਲੀਡਰਸ਼ਿਪ ਦਾ ਵੀ ਹੈ। ਕੇਂਦਰੀ ਲੀਡਰਸ਼ਿਪ ਨੂੰ ਅਮਰਿੰਦਰ ਸਿੰਘ ਦੇ ਟਾਈਮ ਲੱਗਿਆ ਕਿ ਉਹ ਸਾਡੇ ਹਿਸਾਬ ਨਾਲ ਨਹੀਂ ਚੱਲ ਰਹੇ ਤੇ ਅਸੀਂ ਥੋੜ੍ਹੀ ਬਹੁਤ ਚੇਂਜ ਕਰਾਈਏ। ਉਹ ਆਪਣੇ ਬਹੁਤ ਵੱਡੇ ਜਿਹੜੇ ਐਡਵਾਈਜ਼ਰ ਨੇ ਇਲੈਕਸ਼ਨਾਂ ਦੇ, ਪ੍ਰਸ਼ਾਂਤ ਕਿਸ਼ੋਰ ਜੀ ਨੂੰ ਉਹਨਾਂ ਨੇ ਭੇਜਿਆ ਤੇ ਉਹਨਾਂ ਨੇ ਰਿਪੋਰਟ ਦਿੱਤੀ ਕਿ ਅਮਰਿੰਦਰ ਸਿੰਘ ਦੇ ਖਿਲਾਫ ਐਂਟੀ ਇਨਕੰਬੈਂਸੀ ਬਹੁਤ ਹੈ, ਤੁਸੀਂ ਲੀਡਰਸ਼ਿਪ ਚੇਂਜ ਕਰੋ। ਉਹ ਲੀਡਰਸ਼ਿਪ ਚੇਂਜ ਕਰਨ ਦੇ ਲਈ ਸਿੱਧੂ ਸਾਹਿਬ ਨੂੰ ਬਿਲਡ ਕੀਤਾ ਗਿਆ ਔਰ ਉਹ CM ਦੇ ਕੈਂਡੀਡੇਟ ਸੀਗੇ। ਅੱਛਾ, ਉਹ ਕਿਤੇ ਸਿਰੇ ਨਹੀਂ ਚੜ੍ਹ ਸਕੀ ਸਕੀਮ, ਗੜਬੜ ਹੋ ਗਈ, ਆਪਾਂ ਨੂੰ ਪਤਾ ਹੈ, ਬਹੁਤ ਲੰਬੀ ਸਟੋਰੀ ਹੈ, ਉਹ 'ਚ ਪੈਣ ਦੀ ਲੋੜ ਨਹੀਂ। ਚੰਨੀ ਸਾਹਿਬ ਬਣ ਗਏ। ਇਹਨਾਂ ਨੇ ਫਿਰ ਉਹ ਤੋਂ ਬਾਅਦ ਦੇ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਥੋੜ੍ਹਾ ਜਿਹਾ ਪਿੱਛੇ ਹਟ ਗਏ। ਰਾਜਾ ਵੜਿੰਗ ਜੀ ਨੂੰ ਬਣਾ ਦਿੱਤਾ ਗਿਆ, ਉਹ ਜੂਨੀਅਰ ਸੀ, ਉਹਨਾਂ ਨੂੰ ਇਹਨਾਂ ਨੇ ਐਕਸੈਪਟ ਨਹੀਂ ਕੀਤਾ। ਐਕਚੁਅਲੀ ਉਸ ਸਮੇਂ ਤੋਂ ਹੀ ਕਾਂਗਰਸ ਦੇ ਵਿੱਚ ਇੱਕ ਨਹੀਂ ਬਹੁਤ ਸਾਰੇ ਧੜੇ ਨੇ, ਬਹੁਤ ਸਾਰੀਆਂ ਆਵਾਜ਼ਾਂ ਨੇ, ਕੋਈ ਇੱਕ ਸੁਰਤਾ ਨਹੀਂ ਹੈ ਕਿਸੇ ਵੀ ਲੈਵਲ ਦੇ ਉੱਪਰ। ਮਤਲਬ ਪਹਿਲਾਂ ਤਾਂ ਹਾਰ ਕੇ ਕਹਿ ਲਓ ਇੱਕ ਕਿਸਮ ਦੇ ਨਾਲ ਆਮ ਆਦਮੀ ਪਾਰਟੀ ਤੋਂ, ਉਹੀ ਇਹਨਾਂ ਨੂੰ ਹਜਮ ਨਹੀਂ ਸੀ ਆਈ ਚੀਜ਼। ਤੇ ਦੂਜੀ ਚੀਜ਼ ਫਿਰ ਇਹ ਹੋਈ ਕਿ ਜਲੰਧਰ ਦੇ ਵਿੱਚ ਹਾਰੇ ਤੇ ਜਲੰਧਰ ਦੇ ਵਿੱਚ ਅੰਦਰੋਂ ਹੀ ਮਤਲਬ ਹਿਲਜੁਲ ਸੀਗੀ ਬਹੁਤ ਸਾਰੀ ਤੇ ਅੰਦਰੋਂ ਕਈ ਤਰ੍ਹਾਂ ਨੇ ਮਦਦ ਵੀ ਕਰੀ, ਪਰ ਬਹੁਤ ਸਾਰੇ ਕਾਂਗਰਸ ਦੇ ਜਿਹੜੇ ਲੀਡਰ ਨੇ ਉਹਦੇ ਛੋਟੇ-ਮੋਟੇ ਬਿਜ਼ਨਸ ਨੇ ਜਿਹੜੇ ਸਰਕਾਰਾਂ ਤੇ ਡਿਪੈਂਡੈਂਟ ਨੇ, ਉਹ ਸਿੱਧਾ ਲੜ ਵੀ ਨਹੀਂ ਸਕਦੇ। ਉਹ ਜਿਹੜੇ ਸਿੱਧੂ ਸਾਹਿਬ ਕਹਿ ਰਹੇ ਨੇ ਵੀ 75-25 ਦਾ 80-20 ਦਾ ਜਿਹੜਾ ਰਿਸ਼ਤਾ, ਮਤਲਬ ਉਹ ਵੀ ਇੱਕ ਹੈਗਾ ਫੈਕਟਰ। ਸਿੱਧੂ ਸਾਹਿਬ ਦੇ ਨਾਲ ਅਨਫੋਰਚੂਨੇਟ ਗੱਲ ਇਹ ਹੋਈ ਕਿ ਚਲੋ ਪ੍ਰਧਾਨਗੀ ਤੋਂ ਵੀ ਉਤਰ ਗਏ ਸੀ, ਸਾਰਾ ਕੁਝ ਹੋਇਆ, ਕਿ ਉਹ ਪੁਰਾਣਾ ਕੇਸ ਕੱਢ ਕੇ ਉਹਨਾਂ ਨੂੰ ਫਸਾਇਆ ਵੀ ਗਿਆ। ਪਰ ਫਸਾਉਣ ਦੇ ਵਿੱਚ ਇਹ ਵੀ ਚਰਚੇ ਹੈਗੇ ਨੇ ਕਿ ਕਿਸੇ ਨਾ ਕਿਸੇ ਲੈਵਲ ਤੇ ਚੁੱਪ ਜਾਂ ਗੁਪਤ ਸਹਿਮਤੀ ਕਾਂਗਰਸ ਦੀ ਵੀ ਸੀ। ਇੱਥੋਂ ਤੱਕ ਕਈਆਂ ਨੇ ਤਾਂ ਇਹ ਵੀ ਕਿਹਾ ਕਿ ਉਹਨਾਂ ਨੇ ਸੈਲੀਬ੍ਰੇਟ ਕਰਿਆ ਇਹ ਜਦੋਂ ਅੰਦਰ ਚਲੇ ਗਏ। ਚਲੋ ਆਪਣਾ ਕਸ਼ਟ ਝੱਲਿਆ, ਇਹ ਸਾਰਾ ਕੁਛ, ਜੇਲ੍ਹ ਯਾਤਰਾ ਵੀ ਕਰ ਲਈ, ਸਾਰਾ ਕੁਛ ਹੋ ਗਿਆ, ਮਿਸਿਸ ਉਹਨਾਂ ਦੇ ਬਿਮਾਰ ਹੋ ਗਏ, ਔਖੇ ਸਮੇਂ ਦੇ ਵਿੱਚ ਦੀ ਲੰਘੇ ਉਹ ਬਹੁਤ ਜ਼ਿਆਦਾ। ਕਾਂਗਰਸ ਨੇ ਉਹਨਾਂ ਦਾ ਉਸ ਤਰੀਕੇ ਦੇ ਨਾਲ ਪੱਲਾ ਨਹੀਂ ਫੜਿਆ। ਜਦੋਂ ਜੇਲ੍ਹ ਤੋਂ ਬਾਹਰ ਵੀ ਆਏ, ਕਿਸੇ ਨੇ ਉਹਨਾਂ ਦੀ ਉਸ ਤਰੀਕੇ ਦੇ ਨਾਲ ਮਦਦ ਨਹੀਂ ਕਰੀ। ਜਿਹੜੀਆਂ ਲੋਕਲ ਛੋਟੇ-ਮੋਟੇ ਕੰਪੀਟੀਸ਼ਨ, ਜੈਲਸੀਆਂ, ਉਹ ਜ਼ਿਆਦਾ ਭਾਰੂ ਰਹੀਆਂ। ਭਾਰੂ ਇਸ ਕਰਕੇ ਨੇ ਕਿਉਂਕਿ ਕਾਂਗਰਸ ਦੇ ਵਿੱਚ ਜਿਹੜੇ 5-7 ਲੀਡਰ ਨੇ ਮੇਨ ਇਸ ਟਾਈਮ ਦੇ, ਉਹ ਸਾਰੇ CM ਦੇ ਕੈਂਡੀਡੇਟ ਨੇ, ਚਾਹੇ ਪ੍ਰਧਾਨ ਹੈ ਕੋਈ, ਚਾਹੇ ਕੋਈ ਲੋਕ LOP ਹੈ, ਚਾਹੇ ਸਿੱਧੂ ਸਾਹਿਬ ਨੇ, ਚਾਹੇ ਪੁਰਾਣੇ ਪ੍ਰਧਾਨ ਨੇ ਕਈ, ਉਹ ਸਾਰਿਆਂ ਨੂੰ ਇਹ ਲੱਗਦਾ ਹੈ ਵੀ ਅਸੀਂ ਮਤਲਬ ਯੋਗ ਕੈਂਡੀਡੇਟ ਹੈਗੇ ਹਾਂ। ਪਰ ਸਾਰੇ ਇੰਡੀਪੈਂਡੈਂਟਲੀ ਆਪੋ ਆਪਣੀ ਕੋਈ ਨਾ ਕੋਈ ਅੰਗਲੀ ਸੰਗਲੀ ਜੋੜ ਕੇ ਮਤਲਬ ਸੈਂਟਰਲ ਲੀਡਰਸ਼ਿਪ ਕੋਲ ਇੱਕ ਦੂਜੇ ਦੇ ਖਿਲਾਫ ਚਲਾਉਂਦੇ ਰਹਿੰਦੇ ਨੇ ਪ੍ਰੋਗਰਾਮ। ਔਰ ਉਹਦਾ ਸਿੱਟਾ ਇਹ ਵੀ ਨਿਕਲਿਆ ਕਿ ਜਾਖੜ ਸਾਹਿਬ ਵਰਗੇ ਕਿੱਡੇ ਕਿੱਡੇ ਵੱਡੇ ਲੀਡਰ ਸੀ, ਉਹ BJP 'ਚ ਚਲੇ ਗਏ ਸੀ। ਸੋ ਮੈਂ ਸਮਝਦਾ ਵੀ ਇਹ ਪੰਜਾਬ ਦੀ ਲੀਡਰਸ਼ਿਪ ਨੂੰ ਦੋਸ਼ ਦੇਣ ਦੀ ਬਜਾਏ ਬੇਸਿਕਲੀ ਕੇਂਦਰ ਦੀ ਲੀਡਰਸ਼ਿਪ ਨੂੰ ਦੋਸ਼ ਦੇਣਾ ਚਾਹੀਦਾ। ਪਰ ਹੁਣ ਹਾਲਾਤ ਇਹ ਆ ਗਏ ਹੈ ਕਿ ਕੇਂਦਰ ਦੇ ਕੰਟਰੋਲ 'ਚ ਵੀ ਇਹ ਨਹੀਂ ਹਨ। ਪਿਛਲੀ ਹੁਣ ਜਿਹੜੀ ਮੀਟਿੰਗ ਹੋਈ ਹੈ, ਉਹਦੇ 'ਚ ਸਾਰਿਆਂ ਨੇ ਡਟ ਕੇ ਐਂਟੀ ਜਿਹੜਾ ਇੰਡੀਆ ਫਰੰਟ ਹੈ, ਉਹਦੇ 'ਚ ਐਂਟੀ ਮਤਲਬ ਆਮ ਆਦਮੀ ਪਾਰਟੀ ਸਟੈਂਡ ਲਿਆ ਔਰ ਉਹਨੂੰ ਸੁਣਨਾ ਪਿਆ। ਸਿਰਫ ਨਵਜੋਤ ਸਿੰਘ ਸਿੱਧੂ ਇਕੱਲਾ ਸੀਗਾ ਜਿਹੜਾ ਮਤਲਬ ਕੇਂਦਰੀ ਲੀਡਰਸ਼ਿਪ ਨਾਲ ਖੜਾ ਹੋਇਆ, ਪਰ ਕੇਂਦਰੀ ਲੀਡਰਸ਼ਿਪ ਨੇ ਉਹਨੂੰ ਮਾੜਾ ਚੰਗਾ ਵੀ ਨਹੀਂ ਕਿਹਾ, ਪਰ ਉਹਨੂੰ ਕੋਈ ਥਾਪੜਾ ਵੀ ਨਹੀਂ ਦਿੱਤਾ। ਸੋ ਉਹਨੇ ਹੁਣ ਵਾਪਸ ਆ ਕੇ ਪਹਿਲਾਂ ਮਹਿਰਾਜ ਰੈਲੀ ਕਰੀ ਸੀਗੀ, ਉਹਦੇ ਤੇ ਕਿੰਨਾ ਰੌਲਾ ਪਿਆ, ਉਹ ਕਹਿੰਦੇ ਵੱਖਰਾ ਅਖਾੜਾ ਬਾਜਵਾ ਸਾਹਿਬ ਨੇ ਕਹਿ ਦਿੱਤਾ ਲਾਉਂਦੇ ਨੇ। ਹੁਣ ਉਹਨਾਂ ਨੇ ਕੋਟ ਸ਼ਮੀਰ ਦੇ ਵਿੱਚ ਰੈਲੀ ਰੱਖਤੀ ਯਾਰ, ਉਹ ਕਹਿ ਰਹੇ ਨੇ ਕਿ ਮੈਂ ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ, ਤੇ ਮੈਂ ਸਾਰੀ ਕਾਂਗਰਸ ਨੂੰ ਰਿਵਾਈਵ ਕਰ ਰਿਹਾ ਅਸਲ ਦੇ ਵਿੱਚ, ਮਤਲਬ ਕਾਂਗਰਸ ਦੇ ਉਲਟ ਨਹੀਂ ਮੈਂ ਜਾ ਰਿਹਾ। ਇਹ ਬਖਾਦ ਮੇਰੇ ਖਿਆਲ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਨਾਲ ਨਹੀਂ ਮੁੱਕਣਾ। ਜਾਂ ਤਾਂ ਸੈਂਟਰਲ ਲੀਡਰਸ਼ਿਪ ਬਹੁਤ ਇਹਦੇ 'ਚ ਕੋਈ ਆਰਡਰ ਸਥਾਪਿਤ ਕਰੇ, ਉਹ ਕਰਨ ਦੇ ਵਿੱਚ ਇੰਟਰਸਟਿਡ ਵੀ ਨਹੀਂ, ਮੇਰਾ ਖਿਆਲ ਉਹਨਾਂ ਦੀ ਸਮਰੱਥਾ ਤੋਂ ਵੀ ਬਾਹਰ ਹੈ। ਸੋ ਹੋ ਇਹ ਰਿਹਾ ਅਸਲ ਦੇ ਵਿੱਚ ਇਹ 27 ਦੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੈ ਉਹਦੇ ਵੱਲ ਨੂੰ ਵਧ ਰਹੀ ਹੈ ਗੱਲ, ਪਰ ਸੈਂਟਰਲ ਲੀਡਰਸ਼ਿਪ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਪਹਿਲਾਂ ਕਈ ਵਾਰ ਕਾਂਗਰਸ ਉਂਗਲਾਂ ਸਾੜ ਚੁੱਕੀ ਹੈ, ਮਤਲਬ ਇੰਦਰਾ ਗਾਂਧੀ ਦੇ ਟਾਈਮ ਤੋਂ, ਆਪਰੇਸ਼ਨ ਬਲੂ ਸਟਾਰ ਤੋਂ ਉਹ ਪੰਜਾਬ ਤੋਂ ਉਸ ਤਰੀਕੇ ਨਾਲ ਪਿੱਛੇ ਹਟੇ ਹੋਏ ਨੇ। ਉਹਦਾ ਅਮਰਿੰਦਰ ਸਿੰਘ ਦਾ ਇੱਕ ਟਾਈਮ ਸੀਗਾ ਕਿ ਉਹਨੇ ਕਰ ਲਿਆ, ਅਦਰਵਾਈਜ਼ ਉਹ ਕੋਈ ਬਹੁਤ ਇੱਥੇ ਜ਼ਿਆਦਾ ਉਸ ਤਰ੍ਹਾਂ ਇੰਟਰਸਟਿਡ ਨਹੀਂ। 13 ਵਿਧਾਨ ਸਭਾ, 13 ਲੋਕ ਸਭਾ ਦੀਆਂ ਸੀਟਾਂ ਨੇ ਸਿਰਫ। ਸੋ ਉਹਦੇ 'ਚ ਉਹਨਾਂ ਨੂੰ ਲੱਗਦਾ ਕਿ ਜਿੱਦਾਂ ਇਹ ਚੱਲਦੇ ਨੇ, ਜਿਵੇਂ ਕਰਦੇ ਨੇ, ਕਰੀ ਕੁਰੀ ਜਾਣ, ਕੋਈ ਐਡੀ ਗੱਲ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਅਲਟੀਮੇਟਲੀ ਤੁਸੀਂ ਦੇਖਿਓ ਕਿ ਲੋਕ ਸਭਾ ਦੀ ਇਲੈਕਸ਼ਨ ਤੋਂ ਬਾਅਦ ਰੀਜਨਲ ਪਾਰਟੀ ਇੱਕ ਬਣਨ ਵੱਲ ਨੂੰ ਗੱਲ ਵਧੂਗੀ, ਤੇ ਜਾਂ ਤਾਂ ਅਕਾਲੀ ਦਲ ਉਹ ਸਪੇਸ ਮੱਲ ਲਵੇ, ਨਹੀਂ ਤਾਂ ਕਿਸਾਨ ਮੋਰਚੇ ਤੋਂ ਬਾਅਦ ਅਜੇ ਇੱਕ ਬਹੁਤ ਸਾਰਾ ਪੋਲੀਟੀਕਲ ਸਪੇਸ ਖਾਲੀ ਪਿਆ ਪੰਜਾਬ ਦੇ ਵਿੱਚ।
ਜਿਹਦੇ ਉੱਪਰ ਸਿੱਧੂ ਸਾਹਿਬ ਦੀ ਵੀ ਨਿਗਾਹ, ਜਿਹਦੇ ਵਿੱਚੋਂ ਅਸਲ 'ਚ ਆਮ ਆਦਮੀ ਪਾਰਟੀ ਦੀ ਵੀ ਜਿੱਤ ਨਿਕਲੀ ਹੈ। ਮਤਲਬ ਪੰਜਾਬ ਫਰਮੈਂਟੇਸ਼ਨ ਦੇ ਵਿੱਚ ਹੈਗਾ। ਸੋ ਉਹਨੂੰ ਕਈ ਪੰਥਕ ਬਣਾਉਣਾ ਚਾਹੁੰਦੇ ਨੇ, ਕਈ ਕਿਸਾਨੀ ਬਣਾਉਣਾ ਚਾਹੁੰਦੇ ਨੇ, ਕਈ ਉਹਨੂੰ ਹੋਰ ਮੁੱਦਿਆਂ 'ਤੇ ਕਰਨਾ ਚਾਹੁੰਦੇ ਨੇ, ਪਰ ਪੰਜਾਬ ਦੇ ਲੋਕ ਨੇ ਜਿਹੜੇ ਉਹ ਅਸਲ ਦੇ ਵਿੱਚ ਨਿਰਾਸ਼ਾ ਦੇ ਦੌਰ 'ਚ ਨੇ, ਪਰ ਐਕਟਿਵ ਨੇ, ਇਹ ਨਹੀਂ ਕਿ ਉਹ ਸੌਂ ਗਏ ਨੇ। ਸੋ ਉਹ ਕੋਈ ਨਾ ਕੋਈ ਅਲਟਰਨੇਟਿਵ ਲੱਭ ਰਹੇ ਨੇ, ਦੇਖ ਰਹੇ ਨੇ, ਔਰ ਮਾੜਾ ਜਿੰਨਾ ਵੀ ਕੋਈ ਅਲਟਰਨੇਟਿਵ ਲੱਭੂਗਾ ਤਾਂ ਉਹਨੂੰ ਰਿਸਪੌਂਸ ਦੇਣਗੇ। ਇਸ ਗੱਲ ਦੇ ਉੱਪਰ ਅਸਲ 'ਚ ਸਾਰੀ ਗੱਲ ਖੜੀ ਹੈ। ਸਿੱਧੂ ਸਾਹਿਬ ਦੀ ਜਿੰਨੀ ਪੋਲੀਟਿਕਸ ਹੈ ਉਹ ਇਸ ਚੀਜ਼ ਵੱਲ ਲਈ ਹੈ ਕਿ ਉਹ ਦੇਖੋ, ਇੱਕ ਤਾਂ ਉਹਦੇ ਉੱਪਰ ਸਿੱਧਾ ਤਾਂ ਦਾਗ ਕੋਈ ਨਹੀਂ ਲੱਗ ਰਿਹਾ, ਇੱਕੋ ਹੀ ਦਾਗ ਹੈ ਕਿ ਉਹ BJP 'ਚ ਵੀ ਸੀ, ਉੱਧਰ ਵੀ ਸੀ, ਇੱਧਰ ਵੀ ਸੀ। ਇਹ ਚੀਜ਼ਾਂ ਨੂੰ ਮੇਰਾ ਖਿਆਲ ਲੋਕ ਹੁਣ ਬੜਾ ਬੋਦਰ ਨਹੀਂ ਕਰਦੇ, ਕਿਉਂਕਿ ਜਿਹੜੇ ਇੱਧਰ ਉੱਧਰ ਨਹੀਂ ਵੀ ਉਹ ਵੀ ਅੰਦਰੋਂ ਤਾਂ ਰਲੇ ਹੀ ਹੁੰਦੇ ਨੇ। ਦੇਖਣ ਨੂੰ ਤਾਂ ਅਕਾਲੀ ਦਲ ਤੇ ਕੈਪਟਨ ਸਾਹਿਬ ਦੀ ਗੌਰਮੈਂਟ ਹੈ ਜਿਹੜੀ ਦੋ ਲੱਗਦੀਆਂ ਸੀ, ਪਰ ਗੌਰਮੈਂਟ ਤਾਂ ਇੱਕੋ ਹੀ ਚੱਲ ਰਹੀ ਸੀ। ਸੋ ਇਸ ਕਰਕੇ ਆਮ ਲੋਕ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੀ ਥੋੜ੍ਹੀ ਜਿਹੀ ਅਪੀਲ ਇਸ ਗੱਲ ਦੀ ਹੈਗੀ ਹੈ ਕਿ ਇੱਕ ਤਾਂ ਪੈਸਾ ਪੂਸਾ ਨਹੀਂ ਇਕੱਠਾ ਕਰਿਆ, ਉਸ ਤਰ੍ਹਾਂ ਦਾ ਕੋਈ ਦਾਗ ਨਹੀਂ ਹੈ। ਦੂਜੀ ਚੀਜ਼ ਇਹ ਹੈ ਕਿ ਪਰਸਨੈਲਿਟੀ ਹੈ, ਪਲੇਅਰ ਹੈ, TV personality ਵੀ ਹੈ, ਪਰ ਵੀਕਨੈਸਸ ਇਹ ਨੇ ਕਿ he is not a good organiser. ਜਿਹੜੇ ਲਾਗੇ ਵਾਲੇ ਬੰਦੇ ਨੇ ਉਹ ਸਾਰੇ ਜਾਣਦੇ ਨੇ ਚੰਗੀ ਤਰ੍ਹਾਂ ਵੀ ਉਹ ਸੁਣਦੇ ਨਹੀਂ ਹਨ ਕਿਸੇ ਦੀ। ਲੀਡਰਸ਼ਿਪ ਦੇ ਵਿੱਚ ਪਹਿਲੀ ਕੁਆਲਿਟੀ ਇਹ ਹੁੰਦੀ ਹੈ ਕਿ ਉਹ ਸੁਣੇ ਤੇ ਨਾਲ ਦੂਜਿਆਂ ਨੂੰ ਇਹ ਵੀ ਲੱਗੇ ਕਿ ਸਾਡੇ ਇਹਦੇ ਨਾਲ ਜੁੜਨ ਦੇ ਵਿੱਚ ਹਿੱਤ ਨੇ ਜਿਹੜੇ ਉਹ ਸੇਫ ਰਹਿਣਗੇ। ਸੋ ਉਹਨਾਂ 'ਚ ਅਨਪ੍ਰੈਡਿਕਟੇਬਿਲਟੀ ਵੀ ਹੈ, ਪਤਾ ਨਹੀਂ ਕਦ ਕੀ ਕਰਦੇ ਨੇ। ਇਸ ਕਰਕੇ ਜਿਹੜੇ ਨਾਲ ਵਾਲੇ ਵੀ ਉਹਨਾਂ ਦੇ ਬਹੁਤ ਜਿਹੜੇ ਕੱਟੜ ਹਮਾਇਤੀ ਵੀ ਨੇ, ਉਹ ਵੀ ਖੁੱਲ੍ਹ ਕੇ ਨਹੀਂ ਅਜੇ ਅੱਗੇ ਆ ਰਹੇ। ਪਰ ਕਾਂਗਰਸ ਦੇ ਅੰਦਰ ਦਾ ਜਿਹੜਾ ਕਲੇਸ਼ ਹੈ ਉਹ ਵੱਧ ਇਸ ਪਾਸੇ ਵੱਲ ਨੂੰ ਰਿਹਾ ਦਿਨੋਂ ਦਿਨ।
ਜੀ, ਮਾਨ ਸਾਹਿਬ ਤਾਂ ਕਹਿੰਦੇ ਨੇ ਡਾਕਟਰ ਸਾਹਿਬ ਕਿ ਏਕ ਥੀ ਕਾਂਗਰਸ, ਉਹ ਫਿਲਮ ਦਾ ਡਾਇਲੋਗ ਨਹੀਂ ਸੀ ਇੱਕ, ਤੇ ਉਹ ਮਾਨ ਸਾਹਿਬ ਨੇ ਇੱਧਰ ਜੜਤਾ ਏਕ ਥੀ ਕਾਂਗਰਸ। ਜੀ
ਉਹ ਜਿਵੇਂ ਕਹਿੰਦੇ ਨੇ ਵੰਸ ਅਪੋਨ ਏ ਟਾਈਮ ਕਿ ਵੀ ਕਾਂਗਰਸ ਕਦੇ ਹੁੰਦੀ ਸੀ ਵੀ ਪਾਸਟ ਹੋ ਜਾਊਗੀ। ਉਹ ਮੋਦੀ ਨੇ ਵੀ ਕਿਹਾ ਸੀ ਵੀ ਕਾਂਗਰਸ ਮੁਕਤ ਭਾਰਤ ਹੋ ਜਾਊਗਾ, ਪਰ ਮੇਰਾ ਖਿਆਲ ਹੈ 10 ਸਾਲ ਤੋਂ ਕਾਂਗਰਸ ਦੇ ਨਾਲ ਹੀ ਜੂਝ ਰਿਹਾ ਉਹ ਵੀ ਹਰ ਜਗ੍ਹਾ ਦੇ ਉੱਪਰ। ਸੋ ਇੰਨਾ ਸੌਖਾ ਨਹੀਂ ਹੁੰਦਾ। ਦੇਖੋ, ਕਾਂਗਰਸ ਦੇ ਵਿੱਚ ਵੀ ਬਹੁਤ ਸਾਰੀਆਂ ਸਟਰੈਂਥ ਹੈਗੀਆਂ ਨੇ ਗੱਲਾਂ, ਖਾਸ ਕਰਕੇ ਜਦੋਂ ਹਿੰਦੂ ਰਾਸ਼ਟਰ ਦਾ ਕੰਮ ਚੱਲ ਰਿਹਾ ਹੈ ਜਾਂ ਇਹਨਾਂ ਦਾ ਆਮ ਆਦਮੀ ਦਾ ਫੇਲ ਹੋ ਰਿਹਾ ਹੈ, ਤਾਂ ਵਾਪਸ ਵੀ ਲੋਕ ਚਲੇ ਜਾਂਦੇ ਨੇ।
ਜੀ
ਔਰ ਕਾਂਗਰਸ ਦੇ ਕੋਲ ਕੁਛ ਨਾ ਕੁਛ ਬੇਸਿਸ ਵੀ ਹੈਗਾ ਕਈ ਸਟੇਟਾਂ 'ਚ ਹੈ, ਪੰਜਾਬ ਦੇ ਵਿੱਚ ਵੀ ਕਾਫੀ ਲੀਡਰ ਨੇ ਉਹਨਾਂ ਦੇ ਜਿਨ੍ਹਾਂ ਦਾ ਆਪਣੇ ਆਪਣੇ ਇਲਾਕੇ ਦੇ ਵਿੱਚ ਤਕੜਾ ਬੇਸ ਹੈ, ਐਸੀ ਗੱਲ ਨਹੀਂ ਹੈ, ਉਹਨਾਂ ਦੀ ਮੋਬਿਲਾਈਜ਼ਿੰਗ ਕਪੈਸਿਟੀ ਵੀ ਹੈ। ਸੋ ਇਸ ਕਰਕੇ ਮੇਰਾ ਖਿਆਲ ਇੰਨਾ ਸੌਖਾ ਨਹੀਂ ਹੈ ਕੰਮ। ਬਾਕੀ ਇਹ ਹੈ ਕਿ ਚਲੋ ਉਹ ਤਾਂ ਫਿਰ ਮਾਨ ਸਾਹਿਬ ਦੀ ਤਾਂ ਕਲਾ ਹੈ ਕਿ ਦੂਜਿਆਂ ਦਾ ਮਜ਼ਾਕ ਉਡਾਉਣਾ ਉਹਨਾਂ ਨੂੰ ਆਉਂਦਾ ਹੈ ਤੇ ਉਡਾ ਵੀ ਵਧੀਆ ਲੈਂਦੇ ਨੇ।
ਜੀ, ਇਹ ਤਾਂ ਡਾਕਟਰ ਸਾਹਿਬ ਲੱਗਦਾ ਵੀ ਹੁੰਦਾ। ਦੇਖੋ, ਜਦੋਂ ਅਕਾਲੀ ਦਲ 10 ਸਾਲ ਰਿਹਾ ਲਗਾਤਾਰ, 7 ਤੋਂ ਲੈ ਕੇ 17 ਤੱਕ, 12 ਦੇ ਵਿੱਚ ਸੁਖਬੀਰ ਜੀ ਵਾਪਸੀ ਕਰ ਗਏ ਸੀ।
ਉਦੋਂ ਉਹ ਕਈ ਕਹਿੰਦੇ ਹੁੰਦੇ ਸੀ ਕਿ ਐਨੇ ਕਾਂਗਰਸੀ ਤਾਂ ਪੰਜਾਬ ਦੇ ਵਿੱਚ ਹੈ ਨਹੀਂ ਸੀ ਜਿੰਨੇ 17 ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਪੋਸਟਰ ਲੱਗ ਗਏ। ਉਹ ਤਾਂ ਜਿਹੜੀ ਧਿਰ ਸੱਤਾ ਦੇ ਵਿੱਚ ਹੁੰਦੀ ਹੈ, ਉਹ ਤਾਂ ਕੁਦਰਤੀ ਗੱਲ ਹੈ ਕਿ ਉਹਦਾ ਹੀ ਸਾਰਾ ਕੁਝ ਹੋਊਗਾ, ਤੇ ਜਿਹੜੀ ਧਿਰ ਹਾਰ ਜਾਂਦੀ ਹੈ ਉਹ ਸਾਇਲੈਂਟ ਹੋ ਜਾਂਦੀ ਹੈ। ਉਹ ਚੀਜ਼ਾਂ ਯਾਨੀ ਕਿ ਜਿਹੜੇ ਤਾਂ ਹੁੰਦੇ ਨੇ ਹੰਢੇ ਹੋਏ ਸਿਆਸਤਦਾਨ, ਉਹਨਾਂ ਨੂੰ ਤਾਂ ਪਤਾ ਹੁੰਦਾ ਕਿ ਸਾਡੀ ਸਰਕਾਰ ਹੈ, ਇਸ ਕਰਕੇ ਸਾਡਾ ਰੌਲਾ। ਉਹਨਾਂ ਦੀ ਸਰਕਾਰ ਨਹੀਂ ਹੈਗੀ, ਇਸ ਕਰਕੇ ਉਹ ਸਾਇਲੈਂਟ ਨੇ। ਜਦੋਂ ਉਹਨਾਂ ਦੀ ਸਰਕਾਰ ਆ ਗਈ, ਉਹਨਾਂ ਦਾ ਰੌਲਾ ਸਾਡੇ ਤੋਂ ਵੱਧ ਕੇ ਹੋਊਗਾ। ਕਿਤੇ ਕਈ ਜਿਹੜੇ ਹਾਲੇ ਨਵੇਂ ਨਵੇਂ ਸਿਆਸਤਦਾਨ ਬਣੇ ਹੁੰਦੇ ਨੇ ਤੇ ਉਹਨਾਂ ਨੂੰ ਜ਼ਰੂਰ ਲੱਗਦਾ ਹੁੰਦਾ ਕਿ ਪਤਾ ਨਹੀਂ ਖਤਮ ਹੀ ਹੋ ਗਿਆ ਸਾਰਾ ਕੁਝ। ਡਾਕਟਰ ਸਾਹਿਬ, ਇਹ ਗੱਲ ਜ਼ਰੂਰ ਹੈਗੀ ਆ।
ਤੁਸੀਂ ਇੱਕ ਐਨਾਲਿਸਿਸ ਕਰਕੇ ਭੰਗੂ ਸਾਹਿਬ ਦੇਖਿਓ, ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਸਿਆਣੀ ਲੱਗੀ ਉਹਦੀ ਗੱਲ। ਉਹ ਕਹਿੰਦਾ ਵੀ ਦੇਖੋ, ਆਮ ਆਦਮੀ ਪਾਰਟੀ ਦੇ ਵਿੱਚ ਇਲੈਕਸ਼ਨਾਂ ਤੋਂ 5-6 ਮਹੀਨੇ ਪਹਿਲਾਂ ਹੀ ਲਗਭਗ 60-70% ਬੰਦੇ ਕਾਂਗਰਸੀਆਂ ਤੇ ਅਕਾਲੀਆਂ ਚੋਂ ਆਏ ਸੀ।
ਜੀ।
ਜਿਹੜੇ ਉਹ MLA ਉੱਧਰੋਂ ਆਏ ਹੋਏ ਨੇ, ਉਹ ਫਲ ਫੁੱਲ ਰਹੇ ਨੇ, ਉਹਨਾਂ ਦੇ ਬਿਜ਼ਨਸ ਵੀ ਹੈਗੇ ਨੇ। ਜਿਹੜੇ ਲਾਭ ਸਿੰਘ ਉਗੋਕੇ ਵਰਗੇ ਆਮ ਆਦਮੀ ਸੀ ਸੱਚੀ ਮੁੱਚੀ, ਉਹ ਵਿਚਾਰੇ ਰੁਲ ਰਹੇ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਜੀ।
ਮਤਲਬ ਆਮ ਆਦਮੀ ਪਾਰਟੀ 'ਚ ਵੀ ਜਿਹੜਾ ਆਮ ਆਦਮੀ ਹੈ ਉਹਦੀ ਕਿੰਨੀ ਕੁ ਪੁੱਛ ਦੱਸ ਹੈ, ਆਮ ਆਦਮੀ ਦਾ ਜਿਹੜਾ MLA ਵੀ ਜਿਹੜਾ ਬਣਿਆ ਉਹਦੀ ਕਿੰਨੀ ਕੁ ਪੁੱਛ ਦੱਸ ਹੈ, ਤੁਸੀਂ ਆਪੇ ਹੀ ਅੰਦਾਜ਼ਾ ਲਾ ਲਓਗੇ, ਫੀਲਡ ਦੇ ਵਿੱਚ ਜਾ ਕੇ 2 ਮਿੰਟਾਂ 'ਚ ਪਤਾ ਲੱਗ ਜਾਂਦਾ ਉਹ ਗੱਲ ਦਾ। ਸੋ ਇਹ ਬੜਾ ਆਪਣੇ ਆਪ ਦੇ ਵਿੱਚ ਇੱਕ ਗੁੰਝਲਦਾਰ ਸਵਾਲ ਹੈ ਕਿ
ਜੀ। ਸਰਪੰਚ ਤੱਕ ਜੀ, ਸਰਪੰਚ ਘੂਰ ਜਾਂਦੇ ਨੇ ਡਾਕਟਰ ਸਾਹਿਬ ਆਮ MLA ਨੂੰ ਤਾਂ।
ਮਤਲਬ ਹਾਂ, ਜਿਹੜੀ
ਲਾਭ ਸਿੰਘ ਉਗੋਕੇ ਜੀ।
ਪੋਲੀਟੀਕਲ ਕਲਾ ਹੈ ਜਿਹੜੀ, ਉਹ ਸਿਰਫ ਲੋਕਾਂ ਨੂੰ ਉੱਲੂ ਬਣਾਉਣ ਦੀ ਨਹੀਂ, ਉਹ ਪੈਸੇ ਇਕੱਠੇ ਕਰਨ ਦੇ ਵੀ ਹੈ। ਸੋ ਉਹ ਜਿੰਨੇ ਵੀ ਉੱਧਰੋਂ ਆਏ ਸੀ, ਉਹ ਸਾਰੇ ਮੈਜੋਰਟੀ ਬਿਜ਼ਨਸਾਂ ਵਾਲੇ ਸੀਗੇ ਬੰਦੇ।
ਜੀ।
ਉਹ ਤੁਸੀਂ ਦੇਖੋਗੇ ਕਿ ਛੋਟੇ ਮੋਟੇ, ਕੋਈ ਰੇਤ ਵਾਲਾ, ਕੋਈ ਕੇਬਲ ਵਾਲਾ, ਕੋਈ ਟਰਾਂਸਪੋਰਟ ਵਾਲਾ, ਕੋਈ ਇੱਦਾਂ ਦੇ ਸੀ। ਸੋ ਉਹ ਤਾਂ ਫਲ ਫੁੱਲ ਰਹੇ ਨੇ ਉਸੇ ਤਰੀਕੇ ਨਾਲ, ਉਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪਿਆ ਹੈ। ਉਹਨਾਂ ਨੇ ਤਾਂ ਚੋਲਾ ਹੀ ਬਦਲਿਆ ਅਸਲ ਦੇ ਵਿੱਚ, ਆਮ ਆਦਮੀ ਦਾ ਚੋਲਾ ਪਾ ਲਿਆ, ਪੀਲੀ ਪੱਗ ਬੰਨ੍ਹ ਲਈ ਉਹਨਾਂ ਨੇ। ਤੇ ਜਿਹੜੇ ਵਿਚਾਰੇ ਆਮ ਪਹਿਲੀ ਵਾਰੀ ਆਏ ਨੇ, ਉਹਨਾਂ ਦੀ ਹਾਲਤ ਤੁਸੀਂ ਪੁੱਛੋ ਨਾ ਕੀ ਹੈ। ਉਹਨਾਂ ਨੂੰ ਕੋਈ ਧੇਲੇ ਵੱਟੇ ਨਹੀਂ ਪੁੱਛ ਰਿਹਾ, ਨਾ ਉਹਨਾਂ ਦਾ ਕੋਈ ਕੰਮ ਹੋ ਰਿਹਾ। ਇੱਥੋਂ ਤੱਕ ਸੈਕਿੰਡ ਟਾਈਮ ਜਿਹੜੀ MLA Baljinder Kaur ਹੈ, ਉਹਨੂੰ ਚਿੱਠੀ ਲਿਖਣੀ ਪਈ DC ਨੂੰ ਕਿ ਸਾਡੇ ਇੱਥੇ ਦੇਖੋ ਜੀ ਆਹ ਰਿਫਾਈਨਰੀ ਵਾਲੇ ਖਰਾਬ ਕਰੀ ਜਾਂਦੇ ਨੇ। ਉਹਨੇ ਬਿਆਨ ਦਿੱਤਾ ਵੀ ਮੈਂ ਉਹਨਾਂ ਨਾਲ ਧਰਨੇ ਤੇ ਬੈਠੂੰਗੀ ਮੈਂ। ਇਵੇਂ ਹੀ ਕੁੰਵਰ ਵਿਜੇ ਪ੍ਰਤਾਪ ਦਾ ਦੇਖ ਲਓ, ਜਿਹੜੇ ਆਮ ਸੀ, ਜਿਹੜੇ ਸਿਆਸਤ ਚੋਂ ਨਹੀਂ ਸੀ ਆਏ, ਉਹ ਸਾਰੇ ਦੇ ਸਾਰੇ ਆਈਸੋਲੇਟਡ ਨੇ, ਸਾਰੇ ਦੇ ਸਾਰੇ ਉਹ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਪ੍ਰਾਈਵੇਟਲੀ ਜਦੋਂ ਗੱਲ ਕਰੋਗੇ ਤਾਂ ਰੋਂਦੇ ਨੇ ਵਿਚਾਰੇ।
ਜੀ ਡਾਕਟਰ ਸਾਹਿਬ, ਫਿਰ ਦੇਖੋ ਆਮ ਬੰਦੇ ਕੋਲ ਕਿੱਥੇ ਤਾਕਤ ਹੁੰਦੀ ਹੈ, ਤਾਕਤ ਤਾਂ ਖਾਸ ਬੰਦੇ ਕੋਲ ਹੁੰਦੀ ਹੈ।
ਬਿਲਕੁਲ, ਉਹ ਆਮ ਖਾਸ ਬਣਨ ਖਾਤਰ ਹੀ ਤਾਂ ਲੜ ਰਹੇ ਨੇ। ਦੇਖੋ, ਆਮ ਆਦਮੀ ਦੀ ਜਿਹੜੀ ਲੜਾਈ ਲੜੀ ਗਈ ਹੈ, ਉਹ ਆਪਣੇ ਆਪ ਨੂੰ ਖਾਸ ਬਣਾਉਣ ਖਾਤਰ ਹੀ ਹੈ, VIP ਬਣਨ ਖਾਤਰ ਹੀ ਸੀਗੀ ਨਾ।
ਜੀ।
VIP security ਜਿਹੜੀ ਕਹਿੰਦੇ ਸੀ ਵੀ ਸਿਲੰਡਰ ਅਸੀਂ ਲਾਈਨ 'ਚ ਲੱਗ ਕੇ ਲਿਆ ਕਰਾਂਗੇ, ਹੁਣ ਦੇਖ ਰਹੇ ਹਾਂ ਨਾ ਵੀ ਕਿੱਥੇ ਸਿਲੰਡਰ ਲੈ ਰਿਹਾ ਹੈ ਕੋਈ। ਸੋ ਇਹ ਤਾਂ ਗੱਲ ਕਲੀਅਰ ਹੀ ਹੈ। ਦੇਖੋ, ਇਹ ਬੜਾ ਕਹਿੰਦੇ ਹੁੰਦੇ ਨਾ, ਉਹ ਬੜਾ ਮਤਲਬ ਬਦਲਣ ਦਾ ਜਿਹੜਾ ਬਦਲਾਅ ਹੈ ਨਾ, ਉਹ ਬੜੀ ਸਪੀਡ ਵਾਲਾ ਹੋ ਗਿਆ ਕਿ ਜਿੱਤਦੀ ਸਾਰ ਹੀ ਬਦਲ ਜਾਂਦੇ ਨੇ।
ਔਰ ਸਾਰਿਆਂ 'ਚ ਹੀ ਹੈ, ਸਾਰਿਆਂ 'ਚ, ਇੱਕ 'ਚ ਨਹੀਂ ਹੈ। ਆਪਾਂ ਇੱਕ ਪਾਰਟੀ ਨੂੰ ਦੋਸ਼ ਨਹੀਂ ਦੇ ਸਕਦੇ, ਪੋਲੀਟੀਕਲ ਕਲਚਰ ਦੇ ਵਿੱਚ ਚੇਂਜ ਆ ਰਹੀ ਹੈ।
ਬਿਲਕੁਲ ਬਿਲਕੁਲ। ਤੇ ਡਾਕਟਰ ਸਾਹਿਬ, ਜਿਹੜੀ ਸਿਆਸਤ ਦੀ ਨਵਜੋਤ ਸਿੰਘ ਸਿੱਧੂ ਗੱਲ ਕਰਦੇ ਨੇ, ਪੰਜਾਬ ਪੰਜਾਬ ਏਜੰਡੇ ਦੀ, ਜਿੱਤੂਗਾ ਪੰਜਾਬ, ਜਿੱਤੂਗੀ ਕਾਂਗਰਸ, ਤੇ ਹਾਲਾਂਕਿ ਕਈ ਵਾਰ ਤਾਂ ਇਹ ਵੀ ਹੁੰਦਾ ਕਿ ਜਿਹੜੇ ਸਿਆਸਤਦਾਨਾਂ ਦੇ ਸਲੋਗਨ ਹੁੰਦੇ ਨੇ, ਨਾਅਰੇ ਜਿਹੜੇ ਹੁੰਦੇ ਨੇ, ਇਹਨਾਂ ਦਾ ਵੀ ਅਧਿਐਨ ਦੇਖੋ ਬਹੁਤ ਜ਼ਰੂਰੀ ਹੁੰਦਾ ਕਰਨਾ, ਹੋਰ ਕੁਛ ਬਣਿਆ ਹੁੰਦਾ। ਜਿਹੜੀ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਹੈ, ਉਹ ਡਾਕਟਰ ਸਾਹਿਬ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਐਕਸੈਪਟ ਦੀ ਜਿਹੜੀ ਗੱਲ ਉਹ ਹੋਊਗੀ? ਕਿਉਂਕਿ ਉਹੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ ਸੀ, ਗੱਲਾਂ ਤਾਂ ਸਾਰੀਆਂ ਸੇਮ ਹੀ ਨੇ, ਤੇ ਉਹੀ ਜਿਹੜਾ ਨਾਅਰਾ ਉਹ ਨਵਜੋਤ ਸਿੰਘ ਸਿੱਧੂ ਦਾ, ਇਹ ਮਤਲਬ ਕਿਵੇਂ ਧਰਾਤਲ ਦੇ ਉੱਪਰ ਦੋਨੋਂ ਚੀਜ਼ਾਂ ਖਰੀਆਂ ਉਤਰਨਗੀਆਂ? ਕਿਉਂਕਿ ਲੋਕ ਇੱਕ ਪਾਸੇ ਕਹਿਣਗੇ ਕਿ ਆਹੀ ਕੁਛ ਉਹ ਕਹਿੰਦੇ ਸੀ, ਆਹੀ ਕੁਛ ਸਿੱਧੂ ਸਾਹਿਬ ਕਹਿੰਦੇ ਨੇ, ਵੀ ਇਸ ਗੱਲ ਦੀ ਕੀ ਗਰੰਟੀ ਹੋਊਗੀ ਤੇ ਤੁਸੀਂ ਕੁਛ ਅਲੱਗ ਨਹੀਂ ਕਰੋਗੇ? ਹਾਲਾਂਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਜ਼ਰੂਰ ਉਹਨਾਂ ਲੋਕਾਂ ਦਾ ਦਿਲ ਤੋੜਿਆ ਜਿਹੜੇ ਅਸਲ ਦੇ ਵਿੱਚ ਕੋਈ ਬਦਲਾਅ ਦੀ ਗੱਲ ਕਰਦੇ ਸੀ ਪੰਜਾਬ ਦੇ ਵਿੱਚ। ਉਹ ਸੋਚਦੇ ਨੇ ਕਿਤੇ ਹੁਣ ਲੋਕ ਐਂ ਨਾ ਸੋਚਣ ਕਿ ਸਾਰੇ ਇੱਕ ਤਰ੍ਹਾਂ ਦੇ ਹੁੰਦੇ ਨੇ, ਵੀ ਐਂ ਕਹਿ ਕੇ ਵੋਟਾਂ ਲੈ ਲੈਂਦੇ ਨੇ। ਸੋ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਕਿਵੇਂ ਡਾਕਟਰ ਸਾਹਿਬ ਗਰਾਊਂਡ ਦੇ ਉੱਪਰ?
ਦੇਖੋ, ਗੱਲ ਇਹ ਹੈ ਭੰਗੂ ਸਾਹਿਬ, ਸਿਆਸਤ 'ਚ ਦੋ ਮੇਜਰ ਚੇਂਜਸ ਆਈਆਂ ਨੇ। ਇੱਕ ਤਾਂ ਆਈ ਹੈ ਇਮੇਜ ਮੈਨੇਜਮੈਂਟ ਦੀ, ਕਿ ਇਮੇਜ ਬਣਾਓ ਬੰਦੇ ਦਾ, ਇੱਕ ਵੱਡਾ ਚਿਹਰਾ ਫਲਾਣਾ ਮੀਡੀਆ ਰਾਹੀਂ ਕਰਕੇ। ਇੱਕ ਹੈਗੀ ਇਵੈਂਟ ਮੈਨੇਜਮੈਂਟ। ਸਿੱਧੂ ਸਾਹਿਬ ਇਹ ਦੋਨਾਂ ਚੀਜ਼ਾਂ ਦੇ ਵਿੱਚ ਕਾਫੀ ਐਕਸਪਰਟ ਹੈਗੇ ਨੇ, ਆਪਣਾ ਇਮੇਜ ਬਣਾਉਣ ਦੇ ਵਿੱਚ ਵੀ, ਉਹ ਇਵੈਂਟ ਮੈਨੇਜਮੈਂਟ ਦੇ ਵਿੱਚ ਵੀ। ਪਰ ਜਿਹੜੀ ਸੀਰੀਅਸ ਸਿਆਸਤ ਹੈ ਨਾ, ਚੇਂਜ ਲਿਆਉਣ ਵਾਲੀ, ਇੱਦਾਂ ਦੀ ਕੋਈ ਸਿਆਸਤ ਨਹੀਂ ਉਹਨਾਂ ਜਿਹੜੀ ਗਰਾਊਂਡ ਲੈਵਲ ਦੇ ਉੱਪਰ ਆਰਗੇਨਾਈਜ਼ ਕਰਕੇ ਲੋਕਾਂ ਨੂੰ ਐਜੂਕੇਟ ਕਰਕੇ ਉਹਨਾਂ ਦਾ ਕੌਂਸ਼ੀਅਸਨੈਸ ਦਾ ਲੈਵਲ ਉੱਚਾ ਚੱਕ ਕੇ ਚੇਂਜ ਲਿਆਉਣ ਵਾਲੀ ਗੱਲ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਆਬਕਾਰੀ ਪਾਲਿਸੀ ਸੀ, ਹੋਰ ਹੈ, ਇਹਦੇ ਬਾਰੇ ਉਹ ਕਲੀਅਰਲੀ ਇਕੋਨੋਮੀ ਬਾਰੇ ਜਾਂ ਹੋਰ ਉਹ ਕਲੀਅਰ ਕੱਟ ਮਤਲਬ ਉਂਗਲੀ ਰੱਖ ਰਹੇ ਨੇ ਕਿ ਇੱਥੇ ਠੱਗੀ ਵੱਜ ਰਹੀ ਹੈ, ਅਸੀਂ ਇਹ ਠੱਗੀ ਰੋਕਾਂਗੇ। ਔਰ ਇਹੀ ਆਮ ਆਦਮੀ ਪਾਰਟੀ ਕਹਿੰਦੀ ਸੀ। ਆਮ ਆਦਮੀ ਪਾਰਟੀ ਨੇ ਇਹੀ ਕਿਹਾ ਸੀ ਕਿ ਦੇਖੋ ਜੀ, ਸਾਰੀ ਡਿਵੈਲਪਮੈਂਟ ਦੇ ਪ੍ਰੋਜੈਕਟਾਂ 'ਚ ਕਮਿਸ਼ਨ ਹੁੰਦਾ, ਅਸੀਂ ਕਮਿਸ਼ਨ ਨਹੀਂ ਲਵਾਂਗੇ, ਅਸੀਂ ਉਹਨੂੰ ਚੰਗੇ ਪਾਸੇ ਲਾਵਾਂਗੇ। ਔਰ ਉਹ ਛੱਡ ਕੇ ਉਹਨਾਂ ਨੇ ਆਪਣਾ ਉਹ ਕਰਨਾ ਸ਼ੁਰੂ ਕਰ ਲਿਆ। ਪਾਰਟੀ ਮਤਲਬ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਦੀ ਪਾਰਟੀ ਨੂੰ ਵੀ ਤੁਸੀਂ ਮਤਲਬ ਮੁਕੱਦਮੇ ਦੇ ਵਿੱਚ ਸ਼ਾਮਲ ਕਰੋ, ਜਿਹੜੀ ਐਕਸਾਈਜ਼ ਪਾਲਿਸੀ ਹੈ। ਸੋ ਇਹ ਤਾਂ ਜਦੋਂ ਬਣਨਗੇ ਉਦੋਂ ਹੀ ਪਤਾ ਲੱਗੂਗਾ ਦੇਖੋ। ਪਰ ਇਹ ਵੀ ਜਿਹੜੀ ਗੱਲ ਉਹ ਇਹ ਕਹਿ ਰਹੇ ਨੇ ਕਿ ਮਤਲਬ ਜਿਹੜਾ ਬਦਲਾਅ ਹੈ ਝੂਠਾ ਬਦਲਾਅ ਹੈ, ਫੇਕ ਬਦਲਾਅ ਹੈ, ਅਸੀਂ ਅਸਲੀ ਲਿਆਵਾਂਗੇ, ਏਜੰਡਾ ਉਹੀ ਹੈ। ਸੋ ਉਹਦੇ ਵਿੱਚ ਦੇਖੋ ਕਿੰਨਾ ਕੁ ਨਿਭਦੇ ਨੇ, ਕਿਸ ਤਰ੍ਹਾਂ ਦੇ ਬੰਦਿਆਂ ਨੂੰ ਨਾਲ ਲਾਉਂਦੇ ਨੇ, ਕਿਸ ਤਰੀਕੇ ਦੇ ਨਾਲ ਉਹ ਐਜੂਕੇਟ ਕਰਦੇ ਨੇ ਲੋਕਾਂ ਨੂੰ। ਮਤਲਬ ਇਹ ਗੱਲਾਂ ਤਾਂ ਦੇਖੋ ਐਕਸਪਰਟ ਨੇ ਨਾ ਜਿਹੜੇ ਬਹੁਤ ਸਾਰੇ ਇਮੇਜ ਮੈਨੇਜਮੈਂਟ ਵਾਲੇ, ਇਵੈਂਟ ਮੈਨੇਜਮੈਂਟ ਵਾਲੇ ਜਾਂ ਹੋਰ ਐਡਵਾਈਜ਼ਰ, ਉਹ ਦੱਸ ਦਿੰਦੇ ਹੁੰਦੇ ਨੇ ਕਿ ਆਹ ਗੱਲਾਂ ਨੇ ਜੀ ਬੋਲਣ ਵਾਲੀਆਂ।
ਤਾਂ ਲਗਭਗ ਸਾਰੀਆਂ ਪਾਰਟੀਆਂ ਉਹੀ ਬੋਲਦੀਆਂ ਨੇ। ਮੈਨੀਫੈਸਟੋ ਲਿਖਣਾ ਤਾਂ ਆਲਮੋਸਟ ਕਾਟੇਜ ਇੰਡਸਟਰੀ ਬਣੀ ਹੋਈ ਹੈ, ਉਹ ਸਾਰੇ ਉਹੀ ਲਿਖ ਦਿੰਦੇ ਨੇ ਬੰਦੇ,
ਬਿਲਕੁਲ, ਕਿਹੜੀ ਗੱਲ ਤੇ ਤਾੜੀ ਵੱਜੂਗੀ।
ਬਸ ਉਹ ਤਾਂ ਇੰਨਾ ਹੀ ਹੈ ਉਹ। ਸੋ ਉਹਨੂੰ ਉਨੀ ਸੀਰੀਅਸਲੀ ਨਹੀਂ ਲੈਣਾ ਚਾਹੀਦਾ। ਗਰਾਊਂਡ ਲੈਵਲ ਤੇ ਦੇਖਣ ਵਾਲੀ ਗੱਲ ਉਹ ਕਿ ਕੌਣ ਫਾਈਨਾਂਸ ਕਰ ਰਿਹਾ ਉਹਨਾਂ ਨੂੰ, ਕਿਹੜੇ ਰਹੇ ਨੇ, ਕਿਹੜਾ ਸੈਕਸ਼ਨ ਉਹਨਾਂ ਦੀ ਹਮਾਇਤ ਕਰ ਰਿਹਾ ਔਰ ਉਹ ਸੈਕਸ਼ਨ ਦਾ ਲੈਵਲ ਕਿੰਨਾ ਕੁ ਚੇਤਨਾ ਦਾ, ਇਹ ਇੰਪੋਰਟੈਂਟ ਗੱਲ ਹੋ।
ਦੇਖੋ ਡਾਕਟਰ ਸਾਹਿਬ ਇੱਕ ਜੀ ਜੀ ਡਾਕਟਰ ਸਾਹਿਬ, ਕਈ ਵਾਰ ਮਤਲਬ ਚੀਜ਼ ਨੂੰ ਖੋਲ੍ਹ ਕੇ ਵੇਖ ਲੈਣਾ ਚਾਹੀਦਾ। ਅੱਜ ਜਿਹੜੀਆਂ ਸਮੱਸਿਆਵਾਂ ਪੰਜਾਬ ਦੇ ਅੱਗੇ ਨੇ ਤੇ ਜਿਹੜੀਆਂ ਸਮੱਸਿਆਵਾਂ ਦਾ ਹੱਲ ਕਰਨ ਦਾ ਦਾਅਵਾ ਕਰਕੇ ਸਿਆਸਤਦਾਨ ਸੱਤਾ ਦੇ ਵਿੱਚ ਆਉਂਦੇ ਨੇ, ਸੇਮ ਕੰਡੀਸ਼ਨ ਹੀ ਹੈ ਨਾ ਪੂਰੇ ਸੰਸਾਰ ਦੇ ਅੱਗੇ। ਇਕੱਲੇ ਇੱਕ ਤਾਂ ਹੁੰਦਾ ਕਿ ਇਕੱਲੇ ਪੰਜਾਬ ਦੇ ਵਿੱਚ ਇਹ ਪ੍ਰੋਬਲਮ, ਪੰਜਾਬ ਦੇ ਵਿੱਚ ਇਕੱਲੇ ਜਿੰਨਾ ਹੈਗੀ, ਸਾਰੀ ਦੁਨੀਆ ਹੀ ਉਸੇ ਸਮੱਸਿਆ ਦੇ ਨਾਲ ਜੂਝ ਰਹੀ ਹੈ ਜਿਹੜੀ ਸਮੱਸਿਆ ਦੇ ਨਾਲ ਪੰਜਾਬ ਜੂਝ ਰਿਹਾ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਦੁਨੀਆ ਦੇ ਵਿੱਚ ਬੇਰੁਜ਼ਗਾਰੀ ਹੈ। ਪੰਜਾਬ ਦੇ ਵਿੱਚ ਨਸ਼ਾ, ਦੁਨੀਆ ਦੇ ਵਿੱਚ ਨਸ਼ਾ। ਪੰਜਾਬ ਦੇ ਵਿੱਚ ਕ੍ਰਾਈਮ ਹੈ, ਦੁਨੀਆ ਦੇ ਵਿੱਚ ਕ੍ਰਾਈਮ ਹੈ। ਪੰਜਾਬ ਦੇ ਵਿੱਚ ਜੇਕਰ ਫੂਡ ਦੀ ਸ਼ਾਰਟੇਜ ਆ ਰਹੀ ਹੈ, ਸਮੱਸਿਆ ਆ ਰਹੀ ਹੈ, ਦੁਨੀਆ ਦੇ ਵਿੱਚ ਇਸ ਤੋਂ ਵੱਡੀ ਆ ਰਹੀ ਹੈ। ਯਾਨੀ ਕਿ ਇਹਨਾਂ ਚੀਜ਼ਾਂ ਨੂੰ ਤਾਂ ਵਰਤਿਆ ਜਾ ਰਿਹਾ ਨਾ ਕਿ ਅਸੀਂ ਪੰਜਾਬ ਨੂੰ ਬਦਲ ਦਿਆਂਗੇ, ਪੰਜਾਬ ਨੂੰ ਅਸੀਂ ਬਿਲਕੁਲ ਠੀਕ ਕਰ ਦਿਆਂਗੇ। ਠੀਕ ਕਿੱਥੋਂ ਕਰ ਦੋਗੇ? ਜਿਹੜੀ ਆ ਪੰਜਾਬ ਵਾਲੀ ਸਮੱਸਿਆ ਇਹ ਤਾਂ ਇੱਕ ਕਲਾਈਮੇਟ ਚੇਂਜ ਦੇ ਤੌਰ ਦੇ ਉੱਪਰ ਉੱਭਰ ਰਹੀ ਹੈ। ਸੋ ਆਪਣੇ ਆਪ ਦੇ ਵਿੱਚ ਗੱਲ ਸਮਝ ਆ ਜਾਂਦੀ ਹੈ ਜਦੋਂ ਕੋਈ ਕਹਿੰਦਾ ਕਿ ਅਸੀਂ ਪੰਜਾਬ ਨੂੰ ਬਦਲਾਂਗੇ, ਕਿ ਇਹ ਬੰਦਾ ਝੂਠੀ ਗੱਲ ਕਰ ਰਿਹਾ। ਜੀ
ਬਿਲਕੁਲ ਬਿਲਕੁਲ। ਦੇਖੋ, ਇਹ ਡ੍ਰੀਮ ਸੈਲਰਸ ਨੇ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਨਾ। ਤੁਸੀਂ ਪਾਕਿਸਤਾਨ ਦੀ ਐਗਜ਼ਾਮਪਲ ਦੇਖੋ ਨਾ, ਇਮਰਾਨ ਖਾਨ ਸਿੱਧੂ ਸਾਹਿਬ ਦੀ ਤਰ੍ਹਾਂ ਹੀ ਬਹੁਤ ਵੱਡੇ ਹੀਰੋ ਸੀ ਉੱਥੇ, ਪਾਰਟੀ ਬਣਾਈ, ਸਾਰਾ ਕੁਝ ਕਰਿਆ, ਪ੍ਰਾਈਮ ਮਿਨਿਸਟਰ ਵੀ ਬਣ ਗਏ, ਨਹੀਂ ਚੱਲ ਸਕੇ ਨਾ। ਉਹ ਬਿਲਕੁਲ ਕਰਪਟ ਬੰਦਿਆਂ ਨੇ ਦੁਬਾਰਾ ਲਾਹ ਕੇ ਪਾਸੇ ਮਾਰੇ, ਜਿਹੜੀ ਡੀਪ ਸਟੇਟ ਆ ਉਹਨੇ ਪਾਸੇ ਕਰਤਾ ਉਹਨਾਂ ਨੂੰ। ਹੋਇਆ ਕੀ ਕਿ ਉਹ ਰੂਸ ਚਲੇ ਗਏ ਪਿਊਟਨ ਨੂੰ ਮਿਲਣ, ਅਮਰੀਕਾ ਦਾ ਉੱਥੇ ਜ਼ਿਆਦਾ ਕੰਟਰੋਲ ਸੀ, ਉਹਨਾਂ ਨੇ ਸੰਗਲੀਆਂ ਖਿੱਚੀਆਂ ਤੇ ਅਟਕਾ ਕੇ ਪਾਸੇ ਮਾਰਿਆ। ਸੋ ਇਹ ਚੀਜ਼ ਅੱਜ ਅਸੀਂ ਕਿਸੇ ਖਿੱਤੇ ਨੂੰ ਬਾਕੀ ਦੁਨੀਆ ਦੀ ਪੋਲਿਟਿਕਸ ਨਾਲੋਂ ਤੋੜ ਕੇ ਨਹੀਂ ਦੇਖ ਸਕਦੇ।
ਬਿਲਕੁਲ
ਇਹ ਜਿਹੜੇ ਇਸ ਤਰ੍ਹਾਂ ਦੇ ਸਾਡੇ ਆਈਡਲਿਸਟ ਬੰਦੇ ਨੇ, ਹੋ ਸਕਦਾ ਇੰਡੀਵਿਜੂਅਲੀ ਬਹੁਤ ਇਮਾਨਦਾਰ, ਹਿੰਮਤੀ, ਮਿਹਨਤੀ, ਸਾਰਾ ਕੁਝ ਹੀ ਹੋਣ, ਪਰ ਤੁਸੀਂ ਸਟਰਕਚਰ ਹੈ ਜਿਹੜਾ ਉਹਨੂੰ ਇਗਨੋਰ ਵੀ ਨਹੀਂ ਕਰ ਸਕਦੇ। ਜਿਹੜਾ ਇੱਕ ਸਟਰਕਚਰ ਬਣਿਆ ਹੋਇਆ ਉਹਨੂੰ ਚਲਾਉਣਾ ਕਿਵੇਂ ਹੈ? ਹੁਣ ਭਗਵੰਤ ਮਾਨ ਜੀ ਸੀਐਮ ਤਾਂ ਬਣ ਗਏ ਨੇ, ਸਰਕਾਰ ਚਲਾਉਣੀ ਨਹੀਂ ਆਉਂਦੀ, ਕਦੇ ਵਿਪਾਸਨਾ ਤੇ ਚਲੇ ਗਏ, ਇੱਧਰ ਚਲੇ ਗਏ, ਡਿਬੇਟ ਕਰ ਲਈ, ਹੋਰ ਕਰ ਲਿਆ, ਮਤਲਬ ਟਾਈਮ ਟਪਾਉਣ ਵਾਲਾ ਹੀ ਕੰਮ ਹੈ ਨਾ। ਕੋਈ clear cut policies, clear cut strategies, clear cut team work, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਏਰੀਆ ਹੁੰਦਾ ਹੈ ਕਿ ਜਿਹੜਾ ਤੁਸੀਂ ਗਵਰਨੈਂਸ ਕਿਵੇਂ ਕਰਨੀ ਹੈ, ਐਡਮਿਨਿਸਟ੍ਰੇਸ਼ਨ ਕਿਵੇਂ ਕਰਨਾ ਹੈ, ਪਾਰਟੀ ਆਰਗੇਨਾਈਜੇਸ਼ਨ ਕਿਵੇਂ ਚਲਾਉਣੀ ਹੈ। ਇਹ ਐਵੇਂ ਹੀ ਥੋੜ੍ਹਾ ਆ ਜਾਂਦੇ ਨੇ ਚੁਟਕੀ ਮਾਰ ਕੇ ਇਹ ਗੱਲਾਂ। ਸੋ ਇਮੇਜ ਮੈਨੇਜਮੈਂਟ ਦਾ ਕੰਮ।
ਜੀ ਡਾਕਟਰ ਸਾਹਿਬ ਬਿਲਕੁਲ ਜੀ। ਨਹੀਂ, ਉਹ ਤਾਂ ਜਦੋਂ ਆਪਾਂ ਸਿਆਸਤਦਾਨਾਂ ਦੇ ਆਲੇ ਦੁਆਲੇ ਨਜ਼ਰ ਮਾਰਦੇ ਹਾਂ ਕਿ ਕਿਹੜੇ ਬੰਦੇ ਨੇ ਜਿਹੜੇ ਚਲਾ ਰਹੇ ਨੇ, ਇੱਕ ਪਾਰਟੀ ਨਹੀਂ, ਕੋਈ ਪਾਰਟੀ ਲੈ ਲਓ, ਉਹ ਬੰਦੇ ਦੇਖ ਕੇ ਹੀ ਕਲੀਅਰ ਹੋ ਜਾਂਦਾ ਕਿ ਇਹ ਬੰਦੇ ਵਿਚਾਰਿਆਂ ਦੀ ਸਮਰੱਥਾ ਨਹੀਂ ਹੈਗੀ ਬਾਰੀਕੀ ਸਮਝਣ ਦੀ ਕਿ ਸਾਡੇ ਆਲੇ ਦੁਆਲੇ ਹੋ ਕੀ ਰਿਹਾ। ਇਹਨਾਂ ਨੇ ਤਾਂ ਦੁਨੀਆ ਉਸੇ ਸ਼ੀਸ਼ੇ ਨਾਲ ਦੇਖਣੀ ਹੈ ਨਾ, ਉਸੇ ਐਨਕ ਨਾਲ ਦੁਨੀਆ ਦੇਖਣੀ ਹੈ ਜਿਹਦੇ ਨਾਲ ਆਮ ਬੰਦਾ ਦੇਖ ਰਿਹਾ। ਜੋ ਆਮ ਬੰਦੇ ਨੂੰ ਦਿਖ ਰਿਹਾ ਉਹੀ ਵਿਚਾਰਿਆਂ ਨੂੰ ਇਹਨਾਂ ਨੂੰ ਦਿਖੂਗਾ। ਡਾਕਟਰ ਸਾਹਿਬ, ਪਾਰ ਨਹੀਂ ਨਾ ਦੇਖ ਸਕਦੇ, ਜਦੋਂ ਤੱਕ ਪਾਰ ਨਹੀਂ ਦੇਖ ਸਕਦੇ, ਜਦੋਂ ਤੱਕ ਇਹ ਬਾਉਂਡਿੰਗ ਨਹੀਂ ਦੇਖ ਸਕਦੇ ਜਿਹੜੀ ਕਾਰਪੋਰੇਸ਼ਨਾਂ ਦੀ, ਲੋਕਾਂ ਦੀ, ਇੰਡੀਵਿਜੂਅਲ ਗਰੁੱਪ ਦੀ ਬਾਉਂਡਿੰਗ ਹੈਗੀ ਹੈ, ਉਦੋਂ ਤੱਕ ਤਾਂ ਨਹੀਂ ਸੰਭਵ ਹੈਗਾ ਸਾਰਾ ਕੁਛ। ਦੂਜਾ ਇਹ ਗੱਲ ਹੁੰਦੀ ਹੈ ਕਿ ਕੀ ਪਤਾ ਕੋਈ ਸਿਆਸਤਦਾਨ ਭਾਵੇਂ ਸਿੱਧੂ ਸਾਹਿਬ ਹੀ ਹੋਣ ਕਿ ਉਹਦੇ ਉੱਪਰ ਬੈਠ ਕੇ ਕੰਮ ਕਰਨ ਉਸ ਬਾਉਂਡਿੰਗ ਦੇ। ਅੱਜ ਤੱਕ ਤਾਂ ਜਿੰਨੇ ਸਿਆਸਤਦਾਨ ਆਏ ਨੇ ਉਹ ਸਾਰਿਆਂ ਨੇ ਥੱਲੇ ਲੱਗ ਕੇ ਕੰਮ ਕੀਤਾ ਡਾਕਟਰ ਸਾਹਿਬ ਉਹਦੇ ਤਾਂ।
ਦੇਖੋ, ਗੱਲ ਇਹ ਹੈ ਕਿ ਚੇਂਜ ਜਦੋਂ ਆਉਂਦੀ ਹੈ ਨਾ, ਉਹਦਾ ਪਹਿਲਾਂ ਪ੍ਰੈਡਿਕਟ ਕਰਨੀ ਤਾਂ ਔਖੀ ਹੁੰਦੀ ਹੈ, ਪਰ ਇਹ ਹੈ ਵੀ ਵਰਲਡ ਦੇ ਵਿੱਚ ਹੀ ਚੇਂਜ ਆ ਰਹੀ ਹੈ ਔਰ ਇਹਦੇ ਚੋਂ ਨਵੀਂ ਲੀਡਰਸ਼ਿਪ ਇਮਰਜ ਕਰਨੀ ਹੈ। ਵੈਸੇ ਨਾਰਮਲੀ ਲੀਡਰਸ਼ਿਪ ਸੋਲਿਡ ਉਹ ਹੁੰਦੀ ਹੈ ਜਿਹੜੀ ਸੰਘਰਸ਼ ਚੋਂ ਜਾਂ ਸਟਰਗਲਸ ਦੇ ਵਿੱਚੋਂ ਨਿਕਲੇ। ਇਹ ਜਿਹੜੀ ਪ੍ਰੈਜ਼ੈਂਟ ਲੀਡਰਸ ਨੇ ਸਾਡੇ, ਉਸ ਤਰ੍ਹਾਂ ਦੇ ਸੰਘਰਸ਼ਾਂ ਚੋਂ ਨਹੀਂ ਨਿਕਲੇ, ਸਗੋਂ ਇਹਨਾਂ ਨੂੰ ਲੀਡਰਸ਼ਿਪ ਪਹਿਲਾਂ ਮਿਲ ਗਈ, ਸੰਘਰਸ਼ ਬਾਅਦ ਚ ਕਰਨਾ ਪੈ ਰਿਹਾ।
ਜੀ
ਕਈ ਵਾਰ ਉਹਦੇ ਚੋਂ ਵੀ ਬੰਦਾ ਸਿੱਖ ਕੇ ਮੈਚੁਰ ਹੋ ਜਾਂਦਾ, ਐਸੀ ਗੱਲ ਨਹੀਂ ਹੈ। ਮਤਲਬ ਇਹ ਆਸ ਰੱਖ ਕੇ ਚੱਲਣਾ ਚਾਹੀਦਾ ਤੇ let us ਸੀ ਕਿ ਕੀ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ, ਕਿਉਂਕਿ ਮਾਫੀਆ ਰਾਜ ਹੈ ਡਾਕਟਰ ਸਾਹਿਬ। ਮਾਫੀਆ ਤੋਂ ਵੀ ਇੱਕ ਹੋਰ ਦੇਖੋ ਤੁਸੀਂ, ਜਦੋਂ ਆਪਾਂ ਕਹਿੰਦੇ ਹਾਂ ਕਿ ਮਾਫੀਆ ਰਾਜ ਹੈ ਤਾਂ ਆਪਣੇ ਜਿਹੜੇ ਲੋਕ ਨੇ ਇਹ ਇਮੇਜ ਬਣਾ ਲੈਂਦੇ ਨੇ ਕਿ ਕੋਈ ਬੰਦਾ ਬੰਦੂਕ ਫੜ ਕੇ ਗਲੀ 'ਚ ਫਿਰ ਰਿਹਾ ਹੋਊਗਾ ਕਿ ਉਹ ਮਾਫੀਆ, ਤੇ ਉਹ ਸੂਈ ਉੱਥੇ ਹੀ ਅਟਕ ਜਾਂਦੀ ਹੈ ਕਿ ਇਹ ਹੀ ਮਾਫੀਆ ਹੋਣਾ, ਤੇ ਜੀ ਉੱਥੇ ਸਮੱਸਿਆ ਖੜੀ ਹੁੰਦੀ ਹੈ।
ਉਹ ਤਾਂ ਵਿਚਾਰੇ ਕੁਝ ਵੀ ਨਹੀਂ, ਜਿਹੜੇ ਗੈਂਗਸਟਰ ਨੇ ਤਾਂ ਮੂਸੇ ਵਾਲੇ ਦਾ ਫਾਦਰ ਕਹਿ ਰਿਹਾ ਸੀ ਵੀ ਉਹ ਤਾਂ ਵਰਕਰ ਨੇ,
ਕੁਛ ਵੀ ਨਹੀਂ ਜੀ। ਜੀ ਬਿਲਕੁਲ ਬਿਲਕੁਲ
ਕੁਛ ਵੀ ਮਾਫੀਆ ਤਾਂ, ਤੇ ਉਹਦੀਆਂ ਤਾਂ ਉਂਗਲੀਆਂ ਸਿੱਧੀਆਂ ਮਤਲਬ ਲੱਭਦੇ ਲੱਭਦੇ ਉਮਰਾਂ ਲੰਘ ਜਾਂਦੀਆਂ ਲੋਕਾਂ ਦੀਆਂ।
ਜੀ ਡਾਕਟਰ ਸਾਹਿਬ ਬਿਲਕੁਲ, ਜਦੋਂ ਤੱਕ ਵਾਈਟ ਕਾਲਰ ਕ੍ਰਾਈਮ ਨਹੀਂ ਨਾ ਸਮਝ ਦੇ ਵਿੱਚ ਆਉਂਦਾ ਲੋਕਾਂ ਦੇ, ਉਦੋਂ ਤੱਕ ਨਹੀਂ ਪਤਾ ਲੱਗਣਾ ਕਿ ਮਾਫੀਆ ਕੀ ਹੈ।
ਬਿਲਕੁਲ ਬਿਲਕੁਲ।
ਜੀ ਜੀ। ਸੋ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਦੇ ਲਈ, ਗੱਲਬਾਤ ਰੱਖਣ ਦੇ ਲਈ, ਧੰਨਵਾਦ
ਸਾਹਿਬ। ਸ਼ੁਕਰੀਆ, thank you so much, thank you.
ਜੀ। ਸੋ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ Dr Harvinder Singh Bhatti ਸਾਹਿਬ।